ਹਾਂਜੀ, ANAKH channel ਨਾਲ ਜੁੜੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ ਜੀ 26/26/126 ਤੇ ਦਿਨ ਹੈਗਾ ਜੀ ਅੱਜ ਸੋਮਵਾਰ। ਤੇ ਅੱਜ ਕੋਈ ਉਮੀਦ ਹੈ ਨਹੀਂ ਸੀ ਵੀ ਇੱਕ ਸਫ਼ਰ ਤੇ ਜਾਵਾਂਗੇ, ਤੇ ਹੁਣ ਇੱਕ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਅੱਜ, ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਿਲਕੁਲ ਤਿਆਰੀ ਆ, ਆਪਾਂ ਚੱਲੇ ਹਾਂ ਜੀ ਅੱਜ ਇੱਕ ਨਵੇਂ ਸਫ਼ਰ ਤੇ। ਤੇ ਇਹ ਸਫ਼ਰ ਕਿੱਥੋਂ ਦਾ ਹੋਣ ਵਾਲਾ, ਕਿੱਧਰ ਦਾ ਹੋਣ ਵਾਲਾ, ਨਾਲ ਨਾਲ ਤੁਹਾਨੂੰ ਦੱਸੀ ਜਾਇਆ ਕਰਾਂਗੇ। ਮੌਸਮ ਹੈ ਉਹ ਵੀ ਸਾਫ਼ ਹੈ, ਬੱਦਲਵਾਈ ਜ਼ਰੂਰ ਹੈਗੀ ਆ, ਪਰ ਵਾਤਾਵਰਨ ਜਿਹੜਾ ਸਾਫ਼ ਦਿਖਾਈ ਦੇ ਰਿਹਾ। ਤੇ ਇਸ ਸਫ਼ਰ ਦੇ ਵਿੱਚ ਆਪਣੇ ਨਾਲ ਕੌਣ ਕੌਣ ਹੈ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਤੇ ਇਹ ਸਫ਼ਰ ਅੱਜ ਸ਼ੁਰੂ ਕਰਦੇ ਹਾਂ ਜੀ 26/1/26 ਨੂੰ। ਤੇ ਟਾਈਮ ਹੋ ਚੁੱਕਿਆ ਜੀ, ਦੁਪਹਿਰ ਦੇ 2:30 ਵੱਜ ਚੁੱਕੇ ਆ। 2:30 ਵਜੇ ਸਫ਼ਰ ਸਟਾਰਟ ਕਰਦੇ ਹਾਂ ਆਪਾਂ। ਤਿਆਰ ਆ, ਸਮਾਨ ਆਪਣਾ ਪਹੁੰਚ ਚੁੱਕਿਆ ਗੱਡੀ 'ਚ। ਤੇ ਕਿਹੜੇ ਕਿਹੜੇ ਬੰਦੇ ਆਪਣੇ ਨਾਲ, ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਸਾਡੀਆਂ ਵੀਡੀਓ ਦੇਖਦੇ ਹੋ। ਤੇ ਠੀਕ ਹੈ ਜੀ, ਕਰਦੇ ਹਾਂ, ਪਾਉਣੇ ਆ ਚਾਲੇ। ਲਓ ਜੀ, ਪੁੱਤਰ ਆਪਾਂ ਨੂੰ ਜਾ ਰਿਹਾ ਛੱਡਣ, ਉੱਥੋਂ ਆਪਾਂ ਗੱਡੀ ਫੜਨੀ ਆ।
ਦੂਜੇ ਦਿਨ ਅਸੀਂ ਜਾ ਕੇ ਆਏ ਦਵਾਈ ਦਵਾਈ।
ਹਾਂਜੀ, ਅੱਜ ਆਪਾਂ ਚੱਲੇ ਹਾਂ ਜੀ ਇੱਕ ਨਵੇਂ ਸਫ਼ਰ ਤੇ, ਤਖਤ ਸ੍ਰੀ ਤਲਵੰਡੀ ਸਾਬੋ ਤੋਂ ਲੈ ਕੇ ਓਟ ਆਸਰਾ। ਤੇ ਆਹ ਟੀਮ ਆ ਆਪਣੀ, ਇਹ ਚੋਬਰ ਆਪਣੇ ਨਾਲ ਚੱਲੇ ਅੱਜ। ਤੇ ਲਓ ਜੀ, ਅੱਜ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ, ਨਾਲ ਆਪਣੇ ਬਾਈ ਰਮਨਦੀਪ ਸਿੰਘ, ਬਾਈ ਗਗਨਦੀਪ ਸਿੰਘ, ਬਾਈ ਅੰਮ੍ਰਿਤਪਾਲ ਭੁੱਲਰ, ਬਾਈ ਬਲਜਿੰਦਰ ਭੁੱਲਰ ਤੇ ਬੂਟਾ ਭੁੱਲਰ। ਤੇ ਪਹਿਲੀ ਵਾਰ ਰੋਡ ਸਾਹਿਬ ਤੇ ਚੱਲੇ ਆ ਨਵੇਂ ਸਫ਼ਰ ਤੇ। ਤੇ ਤੁਹਾਨੂੰ ਦੱਸਦੇ ਰਹਾਂਗੇ ਕਿੱਧਰ ਚੱਲੇ ਆ ਤੇ ਕਿਵੇਂ ਕਿਵੇਂ ਸਫ਼ਰ ਆ। ਤਿਆਰ ਆ ਵੀ ਸਾਰੇ ਮੁੰਡੇ? ਚਲੋ ਜੀ, ਲਓ ਜੀ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਪਾਂ ਟੇਕ ਕੇ ਮੱਥਾ ਰਵਾਨਗੀ ਕਰਦੇ ਆ। ਲਓ ਜੀ, ਅੱਜ ਆਪਾਂ ਦੁਪਹਿਰੇ 3 ਕੁ ਵਜੇ ਚੱਲੇ ਸੀ ਪਿੰਡੋਂ ਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ ਪਹੁੰਚ ਚੁੱਕੇ ਹਾਂ ਤੇ ਅੱਜ ਕਰਾਉਣੇ ਆ ਦਰਸ਼ਨ।
ਪੁਰਾਤਨ ਡਿਉਢੀ, ਇਸ ਡਿਉਢੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਡਿਉਢੀ ਸਾਹਿਬ ਦਾ ਵਰ ਦਿੱਤਾ। ਤੇ ਇਹ ਹੈ ਜੀ ਪੁਰਾਣਾ ਇਤਿਹਾਸਕ ਦਰਵਾਜ਼ਾ ਵੀ ਉਵੇਂ ਇੱਕ ਲੱਗਾ ਹੋਇਆ ਬਹੁਤ ਪੁਰਾਣੀ ਲੱਕੜ ਦਾ। ਤੁਹਾਨੂੰ ਥੋੜ੍ਹੇ ਦਰਸ਼ਨ ਕਰਾ ਦਈਏ। ਅੱਜ ਰਾਤ ਆਪਾਂ ਇੱਥੇ ਰੁਕਾਂਗੇ ਤੇ ਇੱਥੋਂ ਸਵੇਰੇ ਚਾਲੇ ਪਾਵਾਂਗੇ। ਤੇ ਦਰਵਾਜ਼ਾ ਦੇਖੋ। ਇਹ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ। ਕਰੋ ਜੀ ਦਰਸ਼ਨ। ਗੁਰਦੁਆਰਾ ਧਮਤਾਨ ਸਾਹਿਬ। ਆ ਪੁਰਾਣਾ ਖੂਹ ਆ ਗਿਆ ਜੀ ਪੁਰਾਤਨ। ਤੇ ਬਾਕੀ ਜਿਹੜੇ ਸਵੇਰੇ ਦਰਸ਼ਨ ਕਰਾਵਾਂਗੇ ਜਦੋਂ ਜਾਣ ਲੱਗੇ। ਤੇ ਇਹ ਗੁਰਦੁਆਰਾ ਧਮਤਾਨ ਸਾਹਿਬ, ਜਿੱਥੇ 1665 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਸੀਗੇ। ਜਿਹੜੀ ਵੀ ਸੰਗਤ ਤਖਤ ਸ੍ਰੀ ਹਜ਼ੂਰ ਸਾਹਿਬ ਲਈ ਯਾਤਰਾ ਲਈ ਜਾਂਦੀ ਹੈ, ਉਹ ਇੱਥੇ ਨਤਮਸਤਕ ਹੁੰਦੀ ਹੈ। ਤੇ ਇੱਧਰ ਲੰਗਰ ਹਾਲ ਆ ਗਿਆ ਜੀ, ਉੱਧਰ ਸਰਾਂ ਰਹਿਣ ਲਈ ਬਹੁਤ ਵਧੀਆ। ਜੇ ਤੁਸੀਂ ਆਉਣੇ ਤਾਂ ਇੱਥੇ ਜ਼ਰੂਰ ਆਓ, ਨਤਮਸਤਕ ਹੋ। ਇੱਧਰ ਮਾਤਾ ਨਾਨਕੀ ਜੀ ਲੰਗਰ ਹਾਲ ਹੈ ਜੀ। ਤੇ ਇੱਧਰ ਨਾਲ ਹੀ ਹੈਗੀ ਹੈ ਮਾਤਾ ਗੁਜਰੀ ਜੀ ਨਿਵਾਸ, ਜਿੱਥੇ ਰਹਿਣ ਲਈ ਸਰਾਂ ਬਣੀ ਹੋਈ ਹੈ। ਤੇ ਆਹ ਟਰੱਕ ਵੀ ਚੱਲਿਆ ਜੀ ਫ੍ਰੀ ਯਾਤਰਾ ਨੰਦੇੜ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ। ਸੱਚਖੰਡ ਸ੍ਰੀ ਹਜ਼ੂਰ ਨੰਦੇੜ ਸਾਹਿਬ, ਮਹਾਰਾਸ਼ਟਰ ਫ੍ਰੀ ਯਾਤਰਾ, ਪਿੰਡ ਗੋਇੰਦਵਾਲ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਤੋਂ।